PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਉਹ ਸਮਾਂ ਆ ਗਿਆ ਜਿਸ ਸਮੇਂ ਦਾ ਸਭ ਨੂੰ ਇੰਤਜ਼ਾਰ ਸੀ। ਜੀ ਹਾਂ, ਬਿਲਕੁਲ, ਜੋ ਨਤੀਜਿਆਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਉਹ ਨਤੀਜੇ ਸਾਹਮਣੇ ਆ ਚੁੱਕੇ ਨੇ। ਪੰਜਾਬ ਵਿੱਚ ZilaParishad ਤੇ ਬਲਾਕ ਸੰਮਤੀ ਦੀਆਂ ਜੋ ਚੋਣਾਂ ਹੋਈਆਂ ਨੇ, ਉਹਨਾਂ ਦੇ ਨਤੀਜੇ ਬੀਤੇ ਕੱਲ ਤੋਂ ਲਗਾਤਾਰ ਸਾਹਮਣੇ ਆ ਰਹੇ ਨੇ, ਪਰ ਆਖਰੀ ਨਤੀਜੇ ਕੀ ਨੇ, ਕਿਸ ਨੇ ਸਭ ਤੋਂ ਵੱਧ ਸੀਟਾਂ ਜਿੱਤੀਆਂ ਨੇ, ਉਹ ਹੁਣ ਸਾਹਮਣੇ ਆਈਆਂ ਨੇ ਅਤੇ ਕਿਹੜੇ ਜ਼ਿਲ੍ਹੇ 'ਚ ਕਿਹੜੀ ਪਾਰਟੀ ਨੂੰ ਵੱਧ ਸੀਟਾਂ ਆਈਆਂ ਨੇ, ਉਹ ਹੁਣ ਰਿਜ਼ਲਟ ਆ ਚੁੱਕਿਆ। ਤਾਂ ਕਹਿ ਸਕਦੇ ਹਾਂ ਕਿ ਪੂਰਾ ਰਿਜ਼ਲਟ, ਆਖਰੀ ਨਤੀਜਾ ਜਿਹੜਾ ਉਹ ZilaParishad ਤੇ ਬਲਾਕ ਸੰਮਤੀ ਚੋਣਾਂ ਦਾ ਆ ਚੁੱਕਿਆ। ਅਤੇ ਪਹਿਲਾਂ ਤੁਹਾਡੇ ਨਾਲ ਬਲਾਕ ਸੰਮਤੀ ਅਤੇ ZilaParishad ਵਿੱਚ ਕਿਹੜੇ ਜ਼ਿਲ੍ਹੇ ਤੋਂ ਕਿੱਥੋਂ ਕਿਹੜੀ ਜਿਹੜੀ ਆ ਕਿਸ ਨੇ ਸੀਟ ਜਿੱਤੀ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ZilaParishad ਦੀ ਤੁਹਾਡੇ ਨਾਲ ਜਿਹੜੀ ਆ ਉਹ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਅੰਮ੍ਰਿਤਸਰ ਵਿੱਚ ਟੋਟਲ ਜਿਹੜਾ ZilaParishad ਦੇ ਲਈ 24 ਜ਼ੋਨ ਬਣਾਏ ਗਏ ਸੀ, ਜਿਸ ਵਿੱਚ aam aadmi party ਨੂੰ 19 ਸੀਟਾਂ ਜਿਹੜੀਆਂ ਜਿੱਤੀਆਂ ਨੇ ਤੇ ਇੱਕ ਕਾਂਗਰਸ ਪਾਰਟੀ ਦੇ ਹਿੱਸੇ ਆਈ ਹੈ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ 4 ਸੀਟਾਂ ਹਿੱਸੇ ਆਈਆਂ ਨੇ। ਤੇ ਅੱਗੇ ਵਧਦੇ ਹਾਂ ਬਠਿੰਡਾ। ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਵਿੱਚ 17 ਜਿਹੜੇ ਜ਼ੋਨ ਸੀਗੇ ਉਹ ZilaParishad ਦੇ ਬਣਾਏ ਗਏ ਸੀ, ਜਿਸ ਵਿੱਚ ਕਿ ਆਪ ਨੂੰ ਇੱਥੇ ਕਰਾਰਾ ਝਟਕਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਜਿਹੜਾ ਮੰਨਿਆ ਜਾਂਦਾ ਬਠਿੰਡਾ ਹੈ, ਤਾਂ ਉਹ ਇੱਕ ਵਾਰ ਫਿਰ ਤੋਂ ਉੱਥੇ ਤਸਵੀਰ ਸਾਫ਼ ਹੋ ਗਈ ਹੈ ਕਿ 13 ਸੀਟਾਂ ਤੇ 17 ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਦਰਜ ਕੀਤੀ ਹੈ ZilaParishad ਦੀਆਂ ਚੋਣਾਂ ਵਿੱਚ। ਅੱਗੇ ਚੱਲਦੇ ਹਾਂ ਬਰਨਾਲਾ ਵਿੱਚ। ਤਾਂ ਬਰਨਾਲਾ ਜ਼ਿਲ੍ਹਾ ਵਿੱਚ 10 ਜਿਹੜੇ ਆ ਉਹ ਜ਼ੋਨ ਬਣਾਏ ਗਏ ਸੀ ZilaParishad ਦੇ ਲਈ, ਜਿਸ ਵਿੱਚ aam aadmi party ਨੂੰ 8 ਸੀਟਾਂ ਆਈਆਂ ਅਤੇ 2 ਸੀਟਾਂ ਤੇ ਕਾਂਗਰਸ ਪਾਰਟੀ ਨੇ ਜਿੱਤ ਦਰਜ ਕੀਤੀ ਹੈ। ਤੇ ਉੱਥੇ ਹੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ 'ਚ ਵੀ 10 ਸੀਟਾਂ ਸੀ ZilaParishad ਦੇ ਲਈ, ਤਾਂ ਇਸ ਵਿੱਚ 8 ਸੀਟਾਂ ਉਹ ਆਈਆਂ ਨੇ aam aadmi party ਨੂੰ ਅਤੇ ਇੱਕ ਸੀਟ ਹੈ ਜਿਹੜੀ ਉਹ ਕਾਂਗਰਸ ਪਾਰਟੀ ਨੂੰ ਆਈ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇੰਡੀਪੈਂਡੈਂਟ ਯਾਨੀ ਕਿ ਆਜ਼ਾਦ ਤੌਰ ਤੇ ਇੱਕ ਜਿਹੜਾ ਉਮੀਦਵਾਰ ਜਿੱਤਿਆ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਵਿੱਚ ਵੀ 10 ਸੀਟਾਂ ਸੀ, ਤਾਂ ਇੱਥੇ 4 ਸੀਟਾਂ ਜਿਹੜੀਆਂ ਉਹ aam aadmi party ਹਿੱਸੇ ਆਈਆਂ ਨੇ ਤੇ ਇੱਕ ਆ ਜਿਹੜੀ ਉਹ ਕਾਂਗਰਸ ਪਾਰਟੀ ਦੇ ਹਿੱਸੇ ਆਈ ਹੈ। ਤਾਂ ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਝਟਕਾ ਜਿਹੜਾ ਬਾਕੀ ਪਾਰਟੀਆਂ ਨੂੰ ਅਤੇ ਖਾਸ ਕਰਕੇ ਸੱਤਾਧਿਰ ਪਾਰਟੀ ਨੂੰ ਦਿੱਤਾ ਹੈ। ਤਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਨੇ ਫਰੀਦਕੋਟ ਵਿੱਚ 5 ਸੀਟਾਂ ਤੇ ਜਿੱਤ ਹੈ ਜਿਹੜੀ ZilaParishad ਦੇ ਵਿੱਚ ਉਹ ਦਰਜ ਕੀਤੀ ਹੈ। ਅੱਗੇ ਵਧਦੇ ਹਾਂ, ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਵਿੱਚ 14 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ 5 ਸੀਟਾਂ ਆਈਆਂ ਨੇ ਤੇ ਉੱਥੇ ਹੀ ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ 2 ਸੀਟਾਂ ਆਈਆਂ ਨੇ ਤੇ ਕਾਂਗਰਸ ਪਾਰਟੀ ਨੂੰ 6 ਸੀਟਾਂ ਆਈਆਂ ਨੇ ਤੇ aam aadmi party ਨੂੰ ਇੱਥੇ ਜਿਹੜੇ ਆ 4 ਸੀਟਾਂ ਆਈਆਂ ਨੇ। ਤਾਂ ਕਾਂਗਰਸ ਪਾਰਟੀ ਦਾ ਇੱਥੇ ਨਤੀਜਾ ਜਿਹੜਾ ਉਹ ਕਿਤੇ ਨਾ ਕਿਤੇ ਚੰਗਾ ਨਜ਼ਰ ਆ ਰਿਹਾ ਤੇ ਉੱਥੇ ਹੀ 2 ਸੀਟਾਂ ਨੇ ਜਿਹੜੀਆਂ ਉਹ ਆਜ਼ਾਦ ਉਮੀਦਵਾਰਾਂ ਦੇ ਹਿੱਸੇ ਆਈਆਂ ਨੇ।
ਤੇ ਇਸੇ ਤਰ੍ਹਾਂ ਜੇਕਰ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਵਿੱਚ 12 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਤਾਂ ਇੱਥੇ ਟੋਟਲ 16 ਸੀਟਾਂ ਸੀਗੀਆਂ ਜਿਹੜੀਆਂ ਉਹ ZilaParishad ਦੇ ਲਈ ਰੱਖੀਆਂ ਗਈਆਂ ਸੀ, 16 ਜ਼ੋਨ ਬਣਾਏ ਗਏ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਨੂੰ 12 ਸੀਟਾਂ ਤੇ ਜਿਹੜੀ ਆ ਜਿੱਤ ਦਰਜ ਹੋਈ ਹੈ ਤੇ ਇੱਕ ਕਾਂਗਰਸ ਪਾਰਟੀ ਅਤੇ ਇੱਥੇ ਬੀਜੇਪੀ ਜ਼ਰੂਰ ਕਿਤੇ ਨਾ ਕਿਤੇ ਚੰਗਾ ਪ੍ਰਦਰਸ਼ਨ ਕਰਦੀ ਨਜ਼ਰ ਆਈ ਹੈ। ਤਾਂ 3 ਸੀਟਾਂ ਤੇ ਜਿਹੜੀ ਆ ZilaParishad ਵਿੱਚ ਉਹ ਬੀਜੇਪੀ ਦਾ ਖਾਤਾ ਖੁੱਲਿਆ ਹੈ। ਤੇ ਉੱਥੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਵਿੱਚ 25 ਸੀਟਾਂ ਜਿਹੜੀਆਂ 25 ਜ਼ੋਨ ਆ ਜਿਹੜੇ ZilaParishad ਦੇ ਲਈ ਬਣਾਏ ਗਏ ਸੀ, ਜਿਸ ਵਿੱਚ ਕਿ ਆਮ ਆਦਮੀ ਪਾਰਟੀ ਦੇ ਹਿੱਸੇ 17 ਸੀਟਾਂ ਆਈਆਂ। 17 ਜ਼ੋਨਾਂ ਤੇ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਅਤੇ ਕਾਂਗਰਸ ਪਾਰਟੀ ਵੱਲੋਂ 8 ਸੀਟਾਂ ਤੇ ਜਿੱਤ ਦਰਜ ਕੀਤੀ ਗਈ ਹੈ। ਤੇ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਵਿੱਚ ਆਮ ਆਦਮੀ ਪਾਰਟੀ ਦੇ ਹਿੱਸੇ 12 ਸੀਟਾਂ ਆਈਆਂ ਨੇ 25 ਟੋਟਲ ਜ਼ੋਨਾਂ ਵਿੱਚੋਂ, ਤਾਂ 3 ਜਿਹੜੀਆਂ ਉਹ ਕਾਂਗਰਸ ਪਾਰਟੀ ਦੇ ਹਿੱਸੇ ਜਿਹੜੀਆਂ ਸੀਟਾਂ ਆਈਆਂ ਨੇ। ਤੇ ਇਸੇ ਤਰੀਕੇ ਨਾਲ ਜੇਕਰ ਗੱਲ ਕਰੀਏ ਹੁਸ਼ਿਆਰਪੁਰ 'ਚ ਤਾਂ ਜਿਹੜਾ ਇਹ ਨਤੀਜਾ ZilaParishad ਦੇ ਲਈ ਕਾਫੀ ਬਹੁਤ ਕੁਝ ਬਿਆਨ ਕਰ ਰਿਹਾ, ਕਿਉਂਕਿ ਜੇਕਰ ਦੇਖਿਆ ਜਾਵੇ ਕਿ 25 ਸੀਟਾਂ ਵਿੱਚੋਂ ਆਮ ਆਦਮੀ ਪਾਰਟੀ ਨੂੰ 22 ਸੀਟਾਂ ਆਈਆਂ ਨੇ। ਤੇ ਜਲੰਧਰ ਦੀ ਗੱਲ ਕਰਦੇ ਹਾਂ ਤਾਂ ਜਲੰਧਰ ਵਿੱਚ 21 ਸੀਟਾਂ ਜਿਹੜੀਆਂ ਉਹ ਜ਼ੋਨ ਬਣਾਏ ਗਏ ਸੀਗੇ ZilaParishad ਦੇ ਲਈ, ਜਿਸ ਵਿੱਚ ਕਿ 10 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਅਤੇ ਜਿਹੜੀਆਂ 7 ਸੀਟਾਂ ਨੇ ਜਿਹੜੀਆਂ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ 1। ਅਤੇ ਇਸੇ ਤਰ੍ਹਾਂ ਜੇਕਰ ਬੀਐਸਪੀ ਦੀ ਗੱਲ ਕਰੀਏ ਤਾਂ ਬੀਐਸਪੀ ਦੇ ਹਿੱਸੇ 3 ਜਿਹੜੀਆਂ ਸੀਟਾਂ ਆਈਆਂ ਨੇ। ਤੇ ਇਸੇ ਤਰੀਕੇ ਨਾਲ ਜੇ ਅੱਗੇ ਵਧੀਏ ਤਾਂ ਕਪੂਰਥਲਾ ਦੀ ਗੱਲ ਕਰੀਏ ਤਾਂ ਕਪੂਰਥਲਾ ਵਿੱਚ 10 ਸੀਟਾਂ ਸੀ, ਜਿਸ ਵਿੱਚ ਆਮ ਆਦਮੀ ਦੇ ਹਿੱਸੇ ਜਿਹੜੀਆਂ 4 ਸੀਟਾਂ ਗਈਆਂ ਤੇ ਜਿਹੜੀ ਆ ਕਾਂਗਰਸ ਪਾਰਟੀ ਤਾਂ ਉਹਨਾਂ ਦੇ ਹਿੱਸੇ 3, ਸ਼੍ਰੋਮਣੀ ਅਕਾਲੀ ਦਲ ਦੇ 1 ਅਤੇ ਇੱਥੇ ਜਿਹੜੇ ਆ ਜੇਕਰ ਦੇਖਿਆ ਜਾਵੇ ਕਿ ਆਜ਼ਾਦ ਦੇ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ 2 ਸੀਟਾਂ ਉਹ ਆਜ਼ਾਦ ਉਮੀਦਵਾਰ ਜਿੱਤੇ ਨੇ। ਤੇ ਇਸੇ ਤਰ੍ਹਾਂ ਅੱਗੇ ਵਧਦੇ ਹਾਂ ਤਾਂ ਲੁਧਿਆਣਾ ਵਿੱਚ 25 ਸੀਟਾਂ ਤੇ ਜਿਹੜੀ ਆ ਉਹ ਚੋਣ ਲੜੀ ਗਈ ZilaParishad ਦੀ ਅਤੇ ਇੱਥੇ 11 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਅਤੇ 8 ਸੀਟਾਂ ਕਾਂਗਰਸ ਪਾਰਟੀ ਦੇ ਹਿੱਸੇ ਆਈਆਂ ਤੇ 3 ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈਆਂ ਤੇ ਉੱਥੇ ਹੀ ਆਜ਼ਾਦ ਆ ਜਿਹੜੇ ਇੱਥੇ 3 ਉਮੀਦਵਾਰ ਜਿੱਤੇ ਨੇ। ਤੇ ਮਾਨਸਾ ਦੀ ਗੱਲ ਕਰਦੇ ਹਾਂ, ਮਾਨਸਾ ਵਿੱਚ ਜਿਹੜੀਆਂ ਟੋਟਲ 11 ਜ਼ੋਨ ਬਣਾਏ ਗਏ ਸੀ ZilaParishad ਦੇ ਲਈ ਚੋਣਾਂ ਦੇ ਲਈ, ਜਿਸ ਵਿੱਚੋਂ 7 ਤੇ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਤੇ 4 ਤੇ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਤੇ ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਖੂਬ ਜਿਹੜਾ ਚੰਗਾ ਨਤੀਜਾ ਜਿਹੜਾ ਦਿਖਾਇਆ ਹੈ। ਤੇ ਮਲੇਰਕੋਟਲਾ ਦੀ ਗੱਲ ਕਰਦੇ ਹਾਂ ਤਾਂ ਮਲੇਰਕੋਟਲਾ ਵਿੱਚ 10 ਸੀਟਾਂ ਸੀਗੀਆਂ ZilaParishad ਦੇ ਲਈ, ਜਿਸ ਵਿੱਚ 7 ਸੀਟਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ ਤੇ 2 ਤੇ ਕਾਂਗਰਸ ਪਾਰਟੀ ਨੇ ਅਤੇ 1 ਤੇ ਜਿਹੜੀ ਆ ਉਹ ਆਜ਼ਾਦ ਉਮੀਦਵਾਰ ਜਿੱਤਿਆ। ਤੇ ਮੋਗਾ ਦੀ ਗੱਲ ਕਰਦੇ ਹਾਂ ਤਾਂ ਮੋਗਾ ਵਿੱਚ 15 ਜਿਹੜੇ ਜ਼ੋਨ ਬਣਾਏ ਗਏ ਸੀ ZilaParishad ਦੇ ਲਈ ਅਤੇ ਇੱਥੇ ਜਿਹੜੇ ਆ ਉਹ 11 ਸੀਟਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ ਤੇ ਇੱਕ ਸੀਟ ਆ ਜਿਹੜੀ ਉਹ ਕਾਂਗਰਸ ਪਾਰਟੀ ਦੇ ਹਿੱਸੇ ਆਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ 3 ਜਿਹੜੀਆਂ ਸੀਟਾਂ ਹਿੱਸੇ ਆਈਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਮੁਕਤਸਰ ਸਾਹਿਬ 'ਚ 13 ਸੀਟਾਂ ਸੀਗੀਆਂ ਅਤੇ ਇੱਥੇ 13 ਵਿੱਚੋਂ 5 ਤੇ aam aadmi party ਨੇ ਜਿੱਤ ਦਰਜ ਕੀਤੀ ਹੈ ਅਤੇ ਇੱਕ ਤੇ ਜਿਹੜੀ ਆ ਉਹ ਕਾਂਗਰਸ ਪਾਰਟੀ ਨੇ ਜਿੱਤ ਦਰਜ ਕੀਤੀ ਆ। ਅਤੇ ਇੱਥੇ ਜੇਕਰ ਦੇਖਿਆ ਜਾਵੇ ਕਿ 7 ਸੀਟਾਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈਆਂ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਇੱਥੇ ਵੀ ਕਰਾਰਾ ਝਟਕਾ ਜਿਹੜਾ ਉਹ aam aadmi party ਅਤੇ ਬਾਕੀ ਪਾਰਟੀਆਂ ਨੂੰ ਦਿੱਤਾ ਹੈ। ਤੇ ਇਸੇ ਤਰ੍ਹਾਂ ਜੇਕਰ SVS ਨਗਰ ਦੀ ਗੱਲ ਕਰੀਏ, ਸਾਹਿਬਜ਼ਾਦਾ ਜਿਹੜਾ ਨਗਰ ਹੈ ਉਸ ਦੀ ਗੱਲ ਕਰੀਏ ਤਾਂ 10 ਸੀਟਾਂ ਜਿਹੜੀਆਂ ਇੱਥੇ ਉਹ ਜਿਹੜੀਆਂ 10 ਸੀਟਾਂ ਵਿੱਚੋਂ 4 ਸੀਟਾਂ ਜਿਹੜੀਆਂ aam aadmi party ਦੇ ਹਿੱਸੇ ਆਈਆਂ ਤੇ 6 ਸੀਟਾਂ ਨੇ ਜਿਹੜੀਆਂ ਉਹ ਕਾਂਗਰਸ ਪਾਰਟੀ ਦੇ ਹਿੱਸੇ ਆਈਆਂ ਨੇ। ਤੇ ਇਹ ਅੱਗੇ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਇਹ ਰਿਜ਼ਲਟ ਜਿਹੜੇ ਆ ਵੱਖ-ਵੱਖ ਤਰੀਕੇ ਨਾਲ ਆਪਣੇ ਆਪ 'ਚ ਬਹੁਤ ਕੁਝ ਜਿਹੜਾ ਬਿਆਨ ਕਰ ਰਹੇ ਨੇ। ਇਸੇ ਤਰ੍ਹਾਂ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਵਿੱਚ 23 ਸੀਟਾਂ ਤੇ ਜਿਹੜੀ ਆ ਚੋਣ ਕਰਾਈ ਗਈ ਆ। ZilaParishad ਦੀਆਂ 23 ਸੀਟਾਂ ਜਿਹੜੀਆਂ ਅਲਾਟ ਹੋਈਆਂ ਸੀ ਤਾਂ ਉਸ ਵਿੱਚ 19 ਸੀਟਾਂ ਤੇ aam aadmi party ਵੱਲੋਂ ਜਿੱਤ ਦਰਜ ਕੀਤੀ ਗਈ ਹੈ ਤੇ ਕਾਂਗਰਸ ਪਾਰਟੀ ਵੱਲੋਂ 2 ਸੀਟਾਂ ਤੇ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ 2 ਸੀਟਾਂ ਤੇ ਜਿਹੜੀ ਆ ਉਹ ਜਿੱਤ ਦਰਜ ਕੀਤੀ ਗਈ ਹੈ। ਤੇ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਵਿੱਚ ਜਿਹੜਾ ਕਿ ਰਿਜ਼ਲਟ ਸਾਹਮਣੇ ਆਇਆ ਉਸ ਵਿੱਚ ਪਠਾਨਕੋਟ ਵਿੱਚ ਜਿਹੜਾ 5 ਸੀਟਾਂ ਤੇ aam aadmi party ਜਿੱਤੀ ਹੈ ਤੇ 1 ਸੀਟ ਤੇ ਕਾਂਗਰਸ ਪਾਰਟੀ ਤੇ 4 ਸੀਟਾਂ ਤੇ BJP। ਤੇ ਇਸੇ ਤਰ੍ਹਾਂ ਰੂਪਨਗਰ ਦੀ ਗੱਲ ਕਰੀਏ ਤਾਂ 10 ਸੀਟਾਂ ਤੇ ਇੱਥੇ ਚੋਣ ਕਰਾਈ ਗਈ ਸੀ ZilaParishad ਦੀਆਂ, ਤਾਂ 5 ਸੀਟਾਂ aam aadmi party ਦੇ ਹਿੱਸੇ ਆਈਆਂ ਤੇ 5 ਕਾਂਗਰਸ ਪਾਰਟੀ ਦੇ ਹਿੱਸੇ ਆਈਆਂ। ਤਾਂ ਇੱਥੇ ਜਿਹੜਾ ਮੁਕਾਬਲਾ ਬਰਾਬਰੀ ਰਿਹਾ ਕਾਂਗਰਸ ਪਾਰਟੀ ਅਤੇ aam aadmi party ਵਿੱਚ। ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਵਿੱਚ 18 ਸੀਟਾਂ ਤੇ ਚੋਣ ਕਰਾਈ ਗਈ ਸੀ ਅਤੇ 18 ਵਿੱਚੋਂ 15 ਸੀਟਾਂ ਤੇ aam aadmi party ਨੇ ਜਿਹੜੀ ਆ ਜਿੱਤ ਦਰਜ ਕੀਤੀ ਹੈ ਤੇ ਉੱਥੇ ਹੀ ਕਾਂਗਰਸ ਪਾਰਟੀ ਨੇ 2 ਸੀਟਾਂ ਜਿਹੜੀਆਂ ਜਿੱਤੀਆਂ ਨੇ ਤੇ ਇੱਥੇ ਇੱਕ ਆਜ਼ਾਦ ਤੌਰ ਤੇ ਜਿਹੜਾ ਉਹ ਉਮੀਦਵਾਰ ਜਿੱਤਿਆ। ਤਰਨਤਾਰਨ ਦੀ ਗੱਲ ਕਰੀਏ ਤਾਂ ਤਰਨਤਾਰਨ ਸਾਹਿਬ ਵਿੱਚ 20 ਸੀਟਾਂ ਤੇ ਜਿਹੜੀ ਆ ਉਹ ਚੋਣ ਕਰਾਈ ਗਈ ZilaParishad ਦੀ ਅਤੇ ਇਹਨਾਂ ਵਿੱਚੋਂ 17 ਤੇ ਜਿਹੜੀ ਆ aam aadmi party ਨੇ ਜਿੱਤ ਦਰਜ ਕੀਤੀ ਹੈ ਤੇ ਕਾਂਗਰਸ ਪਾਰਟੀ ਨੇ 1 ਤੇ ਜਿੱਤ ਦਰਜ ਕੀਤੀ ਹੈ ਤੇ ਇਸੇ ਤਰ੍ਹਾਂ ਅਕਾਲੀ ਦਲ ਨੇ ਵੀ ਇੱਕ ਸੀਟ ਜਿੱਤੀ ਆ। ਤਾਂ ਟੋਟਲ ਜਿਹੜੇ ਆ ZilaParishad ਦੇ ਲਈ 347 ਸੀਟਾਂ ਜਿਹੜੀਆਂ ਰੱਖੀਆਂ ਗਈਆਂ ਸੀ ਅਤੇ ਉਹਨਾਂ ਦਾ ਇਹ ਨਤੀਜਾ ਸਾਹਮਣੇ ਆਇਆ। ਤੇ ਹੁਣ ਗੱਲ ਕਰਦੇ ਹਾਂ ਬਲਾਕ ਸੰਮਤੀ ਦੀ, ਤਾਂ ਬਲਾਕ ਸੰਮਤੀ ਦੇ ਲਈ ਕਾਫੀ ਜਿਹੜਾ ਰੌਲਾ ਰੱਪਾ ਵੀ ਪਿਆ, ਕਾਫੀ ਜਿਹੜੇ ਆ ਧੱਕਾ ਮੁੱਕੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤਾਂ ਜ਼ਿਲ੍ਹਾ ਵਾਈਜ਼ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਰਿਜ਼ਲਟ ਕਿ ਕੀ ਰਿਹਾ। ਤਾਂ ਅੰਮ੍ਰਿਤਸਰ ਤੋਂ ਹੀ ਸ਼ੁਰੂਆਤ ਕਰਦੇ ਹਾਂ। ਅੰਮ੍ਰਿਤਸਰ ਵਿੱਚ 195 ਬਲਾਕ ਸੰਮਤੀ ਜ਼ੋਨ ਜਿਹੜੇ ਆ ਬਣਾਏ ਗਏ ਸੀ ਚੋਣ ਦੇ ਲਈ, ਜਿਸ ਵਿੱਚ 195 ਜਿਹੜੇ ਆ ਉਹ ਜ਼ੋਨ ਵਿੱਚੋਂ ਰਿਜ਼ਲਟ ਜਿਹੜੇ ਸਾਹਮਣੇ ਆਏ ਨੇ। ਤਾਂ 149 ਤੇ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ ਤੇ ਕਾਂਗਰਸ ਪਾਰਟੀ ਨੇ 18 ਤੇ, ਸ਼੍ਰੋਮਣੀ ਅਕਾਲੀ ਦਲ ਨੇ 27 ਤੇ ਇੱਕ ਇੱਥੇ ਆਜ਼ਾਦ ਉਮੀਦਵਾਰ ਜਿੱਤਿਆ। ਤੇ ਬਠਿੰਡਾ ਵਿੱਚ ਬਲਾਕ ਸੰਮਤੀ ਦੇ ਲਈ ਜਿਹੜੇ ਜ਼ੋਨ ਬਣਾਏ ਗਏ ਸੀ, 137 ਜ਼ੋਨ ਬਣਾਏ ਗਏ ਸੀ, ਜਿਸ ਵਿੱਚ ਕਿ ਆਮ ਆਦਮੀ ਪਾਰਟੀ ਨੂੰ 35 ਜਿਹੜੇ ਆ ਉਹ ਜ਼ੋਨਾਂ ਵਿੱਚ ਜਿੱਤ ਆ ਜਿਹੜੀ ਉਹ ਮਿਲੀ ਹੈ। ਤੇ ਇੱਥੇ ਫਿਰ ਤੋਂ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਝੰਡਾ ਗੱਡਿਆ ਤੇ 79 ਸੀਟਾਂ ਤੇ ਜਿੱਤ ਦਰਜ ਕੀਤੀ ਹੈ। ਤਾਂ ਇੱਥੇ ਕਰਾਰਾ ਝਟਕਾ ਦਿੱਤਾ ਹੈ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਬਠਿੰਡਾ, ਤਾਂ ਉੱਥੇ ਕਿਤੇ ਨਾ ਕਿਤੇ ਉਹ ਤਸਵੀਰ ਸਾਫ਼ ਹੋਈ ਹੈ ਤੇ 16 ਸੀਟਾਂ ਤੇ ਕਾਂਗਰਸ ਪਾਰਟੀ ਨੇ ਹੀ ਇੱਥੇ ਜਿਹੜੀ ਹੈ ਜਿੱਤ ਦਰਜ ਕੀਤੀ ਹੈ। ਤਾਂ 35 ਸੀਟਾਂ ਤੇ ਆਮ ਆਦਮੀ ਪਾਰਟੀ ਤੇ 16 ਸੀਟਾਂ ਤੇ ਕਾਂਗਰਸ ਅਤੇ 79 ਸੀਟਾਂ ਤੇ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਦਰਜ ਕੀਤੀ ਹੈ ਤੇ ਇੱਥੇ 7 ਸੀਟਾਂ ਜਿਹੜੀਆਂ ਆਜ਼ਾਦ ਉਮੀਦਵਾਰਾਂ ਨੇ ਜਿੱਤੀਆਂ ਨੇ। ਤੇ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਬਰਨਾਲਾ ਦੀ, ਤਾਂ ਬਰਨਾਲਾ ਵਿੱਚ ਟੋਟਲ 65 ਜ਼ੋਨ ਬਣਾਏ ਗਏ ਸੀ ਚੋਣ ਦੇ ਲਈ, ਜਿਸ ਵਿੱਚ 39 ਜ਼ੋਨਾਂ ਤੇ ਆਮ ਆਦਮੀ ਪਾਰਟੀ ਜਿੱਤੀ ਆ ਅਤੇ 7 ਵਿੱਚ ਕਾਂਗਰਸ ਪਾਰਟੀ ਅਤੇ 14 ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਇੱਥੇ 5 ਆ ਜਿਹੜੇ ਉਮੀਦਵਾਰ ਉਹ ਆਜ਼ਾਦ ਤੌਰ ਤੇ ਜਿੱਤੇ ਨੇ। ਤਾਂ ਇੱਥੇ ਇਹ ਦੇਖਣ ਵਿੱਚ ਆਇਆ ਹੁਣ ਤੱਕ ਕਿ ਆਜ਼ਾਦ ਉਮੀਦਵਾਰਾਂ ਵੱਲੋਂ ਵੀ ਬਖੂਬ ਵਧੀਆ ਇੱਥੇ ਕਿਤੇ ਨਾ ਕਿਤੇ ਨਤੀਜਾ ਉਹ ਦਿੱਤਾ ਗਿਆ ਤੇ ਕਾਫੀ ਵੋਟਰ ਆ ਜਿਹੜੇ ਉਹ ਆਜ਼ਾਦ ਉਮੀਦਵਾਰਾਂ ਦੇ ਹੱਕ ਵਿੱਚ ਭੁਗਤੇ ਨੇ। ਤਾਂ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਵਿੱਚ 77 ਸੀਟਾਂ ਤੇ ਚੋਣ ਹੋਈ ਹੈ ਤੇ 50 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ ਤੇ 14 ਕਾਂਗਰਸ ਪਾਰਟੀ ਨੇ ਅਤੇ 9 ਸ਼੍ਰੋਮਣੀ ਅਕਾਲੀ ਦਲ ਨੇ। ਬੀਜੇਪੀ ਦੇ ਹਿੱਸੇ ਤੇ 2 ਸੀਟਾਂ ਆਈਆਂ ਨੇ। ਤੇ ਉੱਥੇ ਹੀ ਜੇਕਰ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਵਿੱਚ, ਮਾਫ ਕਰਨਾ, 77 ਸੀਟਾਂ ਤੇ ਚੋਣ ਹੋਈ ਸੀ, ਤਾਂ 77 ਵਿੱਚੋਂ 50 ਤੇ ਸ਼੍ਰੋਮਣੀ ਅਕਾਲੀ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਤੇ 14 ਤੇ ਕਾਂਗਰਸ ਨੇ ਅਤੇ 9 ਤੇ ਸ਼੍ਰੋਮਣੀ ਅਕਾਲੀ ਦਲ ਨੇ ਤੇ 1 ਬੀਜੇਪੀ ਦੇ ਹਿੱਸੇ ਆਈ ਹੈ ਤੇ 3 ਆਜ਼ਾਦ ਉਮੀਦਵਾਰ ਜਿੱਤੇ ਨੇ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਵਿੱਚ 65 ਸੀਟਾਂ ਤੇ ਜਿਹੜੀ ਆ ਚੋਣ ਹੋਈ ਆ, ਯਾਨੀ ਕਿ 65 ਬਲਾਕ ਸੰਮਤੀ ਦੇ ਜ਼ੋਨ ਬਣਾਏ ਗਏ ਸੀ ਅਤੇ ਉਹਨਾਂ ਵਿੱਚ 21 ਤੇ ਆਮ ਆਦਮੀ ਪਾਰਟੀ ਜਿੱਤੀ ਹੈ ਤੇ 17 ਤੇ ਇੱਕ ਕਾਂਗਰਸ ਪਾਰਟੀ ਅਤੇ 25 ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਦਰਜ ਕੀਤੀ ਹੈ। ਤੇ ਇੱਥੇ ਕਾਫੀ ਟੱਕਰ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਹੈ ਤੇ ਬੀਜੇਪੀ ਦੇ ਹਿੱਸੇ 2 ਸੀਟਾਂ ਆਈਆਂ ਨੇ ਫਰੀਦਕੋਟ ਵਿੱਚ। ਤੇ ਉੱਥੇ ਹੀ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਵਿੱਚ ਜਿਹੜੇ ਆ 112 ਜ਼ੋਨ ਬਣਾਏ ਗਏ ਸੀਗੇ ਬਲਾਕ ਸੰਮਤੀ ਦੇ ਲਈ, ਜਿਸ ਵਿੱਚ ਕਿ 59 ਸੀਟਾਂ ਤੇ ਜਿਹੜੀ ਆ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ ਤੇ 22 ਸੀਟਾਂ ਤੇ ਕਾਂਗਰਸ ਪਾਰਟੀ ਜਿੱਤੀ ਹੈ ਤੇ 15 ਤੇ ਸ਼੍ਰੋਮਣੀ ਅਕਾਲੀ ਦਲ ਅਤੇ 3 ਤੇ ਜਿਹੜੀ ਆ ਉਹ ਬੀਜੇਪੀ ਨੇ ਜਿੱਤ ਦਰਜ ਕੀਤੀ ਹੈ। ਤੇ ਇੱਥੇ ਸਭ ਤੋਂ ਅਨੋਖਾ ਜਿਹੜਾ ਰਿਜ਼ਲਟ ਸਾਹਮਣੇ ਆਇਆ ਫਿਰੋਜ਼ਪੁਰ ਦੇ ਲਈ ਕਿ ਇੱਥੇ 13 ਆਜ਼ਾਦ ਉਮੀਦਵਾਰ ਜਿੱਤ ਗਏ ਨੇ। ਤਾਂ ਇੱਥੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸੱਤਾਧਿਰ ਪਾਰਟੀ ਤੋਂ ਕਿੰਨੇ ਕੁ ਲੋਕ ਖੁਸ਼ ਨੇ, ਵੋਟਰ ਖੁਸ਼ ਨੇ, ਖੁਸ਼ੀ ਜਿਹੜੇ ਆ ਮਹਿਸੂਸ ਕਰ ਰਹੇ ਨੇ, ਕਿਉਂਕਿ ਜਿੱਥੇ ਸੱਤਾਧਿਰ ਪਾਰਟੀ ਕਹਿ ਰਹੀ ਹੈ ਕਿ ਕੰਮ ਦੇ ਨਾਂ ਤੇ ਵੋਟ ਮੰਗਾਂਗੇ, ਪਰ ਉਹ ਕਿਤੇ ਨਾ ਕਿਤੇ ਲੋਕਾਂ ਨੇ ਸ਼ੀਸ਼ਾ ਦਿਖਾ ਦਿੱਤਾ ਹੈ। ਤੇ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਵਿੱਚ 105 ਜ਼ੋਨ ਬਣਾਏ ਗਏ ਅਤੇ 106 ਜ਼ੋਨ ਬਣਾਏ ਗਏ, ਜਿਨ੍ਹਾਂ ਵਿੱਚ 105 ਦਾ ਹੁਣ ਨਤੀਜਾ ਜੋ ਸਾਹਮਣੇ ਆਇਆ, ਉਸ ਵਿੱਚ 64 ਸੀਟਾਂ ਤੇ ਜਿਹੜੀ ਆ ਉਹ aam aadmi party ਜਿੱਤੀ ਹੈ ਤੇ 13 ਕਾਂਗਰਸ ਪਾਰਟੀ ਨੇ ਜਿੱਤੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ 11 ਸੀਟਾਂ ਜਿੱਤ ਕੇ ਲੈ ਗਈ ਇੱਥੋਂ ਤੇ ਬੀਜੇਪੀ 17 ਸੀਟਾਂ ਤੇ ਜਿੱਤੀ ਹੈ, ਆਜ਼ਾਦ ਇੱਥੇ ਕੋਈ ਨਹੀਂ ਜਿੱਤਿਆ। ਇਸੇ ਤਰੀਕੇ ਤਰ੍ਹਾਂ ਜੇ ਗੱਲ ਕਰੀਏ ਇਸੇ ਤਰੀਕੇ ਨਾਲ ਤਾਂ ਗੁਰਦਾਸਪੁਰ ਵਿੱਚ 2204 ਜਿਹੜੇ ਆ ਚੋਣ ਬੂਥ ਬਣਾਏ ਗਏ ਸੀ, ਜਿਸ ਵਿੱਚ ਕਿ 201 ਦਾ ਰਿਜ਼ਲਟ ਆਇਆ ਸਾਹਮਣੇ। ਜੋ ਲਿਸਟ ਪਹੁੰਚੀ ਆ ਉਹਦੇ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ 201 ਵਿੱਚੋਂ 123 ਸੀਟਾਂ ਜਿਹੜੀਆਂ ਉਹ aam aadmi party ਨੇ ਜਿੱਤੀਆਂ ਨੇ ਅਤੇ 65 ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੇ 6 ਅਤੇ ਇਸੇ ਤਰ੍ਹਾਂ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਨੇ 4 ਸੀਟਾਂ ਜਿੱਤੀਆਂ ਅਤੇ 3 ਸੀਟਾਂ ਜਿਹੜੀਆਂ ਉਹ ਆਜ਼ਾਦ ਉਮੀਦਵਾਰਾਂ ਦੀ ਜਿੱਤੀਆਂ ਨੇ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ 'ਚ 208 ਸੀਟਾਂ ਦਾ ਉੱਤੇ ਜਿਹੜੀ ਆ ਚੋਣ ਕਰਾਈ ਗਈ, ਯਾਨੀ ਕਿ 208 ਜ਼ੋਨ ਬਣਾਏ ਗਏ ਸੀ, ਜਿਸ ਦਾ ਨਤੀਜਾ ਸਾਹਮਣੇ ਆਇਆ, ਜਿਸ ਵਿੱਚ ਕਿ aam aadmi party ਵੱਲੋਂ 143 ਸੀਟਾਂ ਤੇ ਜਿੱਤ ਦਰਜ ਕੀਤੀ ਗਈ ਅਤੇ ਕਾਂਗਰਸ ਪਾਰਟੀ ਵੱਲੋਂ 40 ਤੇ ਅਤੇ ਇਸੇ ਤਰ੍ਹਾਂ ਅਕਾਲੀ ਦਲ ਵੱਲੋਂ 9 ਸੀਟਾਂ ਤੇ ਜਿੱਤ ਦਰਜ ਕੀਤੀ ਗਈ ਤੇ ਬੀਜੇਪੀ ਵੱਲੋਂ ਇੱਥੇ ਕਾਫੀ ਪ੍ਰਦਰਸ਼ਨ ਚੰਗਾ ਕੀਤਾ ਗਿਆ ਤੇ 12 ਸੀਟਾਂ ਤੇ ਇੱਥੇ ਕਿਤੇ ਨਾ ਕਿਤੇ ਬੀਜੇਪੀ ਨੇ ਜਿੱਤ ਦਰਜ ਕੀਤੀ ਹੈ ਤੇ ਬੀਐਸਪੀ ਵੀ ਇੱਥੇ ਇੱਕ ਸੀਟ ਜਿੱਤਦੀ ਹੋਈ ਦਿਖਾਈ ਦੇ ਰਹੀ ਹੈ ਤੇ 3 ਆਜ਼ਾਦ ਉਮੀਦਵਾਰਾਂ ਨੇ ਜਿਹੜੀ ਆ ਉਹ ਹੁਸ਼ਿਆਰਪੁਰ ਵਿੱਚ ਚੋਣ ਜਿੱਤੀ ਹੈ। ਜਲੰਧਰ ਦੀ ਗੱਲ ਕਰਦੇ ਹਾਂ ਤਾਂ ਜਲੰਧਰ ਵਿੱਚ ਬਲਾਕ ਸੰਮਤੀ ਦੇ ਲਈ 188 ਜ਼ੋਨ ਬਣਾਏ ਗਏ ਸੀ, ਜਿਸ ਵਿੱਚ ਕਿ 188 ਜ਼ੋਨਾਂ ਵਿੱਚੋਂ 78 ਸੀਟਾਂ ਤੇ ਜਿਹੜੀ ਆ ਉਹ aam aadmi party ਨੇ ਜਿੱਤ ਦਰਜ ਕੀਤੀ ਹੈ ਤੇ 61 ਸੀਟਾਂ ਤੇ ਕਾਂਗਰਸ ਪਾਰਟੀ ਨੇ ਜਿੱਤ ਹੈ ਜਿਹੜੀ ਉਹ ਦਰਜ ਜਿਹੜੀ ਆਪਣੀ ਕਰਵਾਈ ਹੈ। ਤੇ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ 18 ਸੀਟਾਂ ਜਿੱਤੀਆਂ ਗਈਆਂ ਨੇ ਤੇ ਬੀਐਸਪੀ ਨੇ ਇੱਥੇ ਕਿਤੇ ਨਾ ਕਿਤੇ ਚੰਗਾ ਪ੍ਰਦਰਸ਼ਨ ਕੀਤਾ ਤਾਂ ਬੀਐਸਪੀ ਦੇ 19 ਉਮੀਦਵਾਰ ਜਿੱਤੇ ਨੇ ਤੇ 12 ਜਿਹੜੇ ਆ ਆਜ਼ਾਦ ਉਮੀਦਵਾਰ ਜਿੱਤੇ ਨੇ ਇੱਥੇ। ਤਾਂ ਇਹ ਜਲੰਧਰ ਵਿੱਚ ਕਾਫੀ ਜਿਹੜਾ ਕਿਤੇ ਨਾ ਕਿਤੇ ਰਿਜ਼ਲਟ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰ ਰਿਹਾ ਕਿ ਆਜ਼ਾਦ ਉਮੀਦਵਾਰ ਵੀ ਜਿੱਤੇ ਤੇ ਉੱਥੇ ਹੀ ਬੀਐਸਪੀ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ। ਕਪੂਰਥਲਾ ਦੀ ਗੱਲ ਕਰਦੇ ਹਾਂ, ਕਪੂਰਥਲਾ ਵਿੱਚ 88 ਸੀਟਾਂ ਤੇ ਚੋਣ ਕਰਾਈ ਗਈ, 88 ਜ਼ੋਨਾਂ ਤੇ ਚੋਣ ਕਰਾਈ ਗਈ, ਜਿਸ ਵਿੱਚ 38 ਸੀਟਾਂ ਜਿਹੜੀਆਂ 38 ਜ਼ੋਨਾਂ ਤੇ ਸ਼੍ਰੋਮਣੀ ਜਿਹੜੇ ਆ ਉਹ aam aadmi party ਵੱਲੋਂ ਜਿੱਤ ਦਰਜ ਕਰ ਲਈ ਗਈ ਹੈ ਤੇ 24 ਤੇ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ 8 ਸੀਟਾਂ ਤੇ ਹੀ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਗਈ ਹੈ। ਤੇ ਇਸੇ ਤਰ੍ਹਾਂ ਬੀਐਸਪੀ ਨੇ ਵੀ ਇੱਥੇ ਇੱਕ ਸੀਟ ਜਿੱਤੀ ਹੈ ਤੇ 17 ਉਮੀਦਵਾਰ ਜਿਹੜੇ ਆ ਉਹ ਆਜ਼ਾਦ ਜਿੱਤੇ ਨੇ। ਤਾਂ 17 ਉਮੀਦਵਾਰ ਜਿਹੜੇ ਆ ਉਹ ਆਜ਼ਾਦ ਜਿਹੜੇ ਆ ਕਪੂਰਥਲਾ ਵਿੱਚ ਜਿੱਤਦੇ ਨਜ਼ਰ ਆਏ ਨੇ। ਤੇ ਲੁਧਿਆਣਾ ਦੀ ਗੱਲ ਕਰਦੇ ਹਾਂ ਤਾਂ ਲੁਧਿਆਣਾ ਵਿੱਚ 235 ਸੀਟਾਂ ਤੇ ਚੋਣ ਹੋਈ, ਯਾਨੀ ਕਿ 235 ਜ਼ੋਨ ਬਣਾਏ ਗਏ, ਜਿਸ ਵਿੱਚ 88 ਤੇ aam aadmi party ਨੇ ਜਿੱਤ ਦਰਜ ਕੀਤੀ ਤੇ ਕਾਂਗਰਸ ਪਾਰਟੀ ਵੱਲੋਂ 73 ਥਾਵਾਂ ਤੇ ਜਿਹੜੀ ਆ ਉਹ ਜਿੱਤ ਦਰਜ ਕੀਤੀ ਗਈ ਆ, 73 ਜ਼ੋਨ ਜਿੱਤੇ ਗਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ 44 ਸੀਟਾਂ ਜਿਹੜੀਆਂ ਜਿੱਤੀਆਂ ਗਈਆਂ ਨੇ ਤੇ ਬੀਜੇਪੀ ਵੱਲੋਂ 3 ਅਤੇ ਇੱਥੇ ਆਜ਼ਾਦ ਆ ਜਿਹੜੇ ਉਹ ਉਮੀਦਵਾਰ 27 ਜਿੱਤੇ ਨੇ ਤੇ 27 ਉਮੀਦਵਾਰਾਂ ਵੱਲੋਂ ਜਿਹੜੀ ਇੱਥੇ ਜਿੱਤ ਉਹ ਦਰਜ ਕੀਤੀ ਗਈ ਹੈ।
ਆਜ਼ਾਦ ਤੌਰ ਤੇ। ਮਾਨਸਾ ਦੀ ਗੱਲ ਕਰਦੇ ਹਾਂ ਤਾਂ ਮਾਨਸਾ ਵਿੱਚ 86 ਜ਼ੋਨ ਜਿਹੜੇ ਆ ਉਹ ਬਣਾਏ ਗਏ ਸੀ। 86 ਜ਼ੋਨਾਂ ਵਿੱਚ ਜਾਂ ਜ਼ੋਨ ਆ ਜਿਹੜੀ ਉਹ ਕਰਾਈ ਗਈ ਸੀ। ਤਾਂ ਹੁਣ ਜਿਹੜੇ ਆ ਇੱਥੇ 37 ਜਿਹੜੀਆਂ ਸੀਟਾਂ ਨੇ, ਜਿਹੜੀਆਂ 37 ਜ਼ੋਨ ਨੇ ਜਿਹੜੇ ਉਹ aam aadmi party ਵੱਲੋਂ ਜਿੱਤੇ ਗਏ ਆ ਤੇ ਕਾਂਗਰਸ ਪਾਰਟੀ ਵੱਲੋਂ 6 ਜ਼ੋਨਾਂ ਤੇ ਜਿੱਤ ਦਾ ਦਰਜ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੇ ਚੰਗਾ ਪ੍ਰਦਰਸ਼ਨ ਕੀਤਾ ਗਿਆ, 33 ਸੀਟਾਂ ਜਿਹੜੀਆਂ ਇੱਥੇ ਜਿੱਤੀਆਂ ਗਈਆਂ ਨੇ। ਤੇ ਉੱਥੇ ਹੀ ਜੇਕਰ ਇੱਕ ਗੱਲ ਕਰੀਏ ਤਾਂ ਬੀਜੇਪੀ ਨੇ ਇੱਥੇ ਜਿਹੜੀ ਆ ਉਹ ਜਿਹੜੇ ਆ ਜ਼ੋਨ ਜਿੱਤਿਆ ਤੇ 19 ਜਿਹੜੇ 9 ਜ਼ੋਨ ਨੇ, ਜਿਹੜੇ 9 ਜ਼ੋਨ ਤੇ ਜਿਹੜੇ ਆ ਉਹ ਆਜ਼ਾਦ ਉਮੀਦਵਾਰ ਜਿੱਤੇ ਨੇ। ਤਾਂ ਇਹ ਮਾਨਸਾ ਦਾ ਨਤੀਜਾ ਸੀਗਾ, ਮਾਨਸਾ ਵਿੱਚ 9 ਆਜ਼ਾਦ ਉਮੀਦਵਾਰ ਜਿੱਤ ਗਏ ਆ। ਤੇ ਮਲੇਰਕੋਟਲਾ ਦੀ ਗੱਲ ਕਰਦੇ ਹਾਂ, ਮਲੇਰਕੋਟਲਾ ਵਿੱਚ 45 ਸੀਟਾਂ ਤੇ ਚੋਣ ਕਰਾਈ ਗਈ, ਯਾਨੀ ਕਿ 45 ਜ਼ੋਨ ਬਣਾਏ ਗਏ ਸੀ, ਜਿਨ੍ਹਾਂ ਵਿੱਚ 22 ਤੇ aam aadmi party ਜਿੱਤੀ ਹੈ ਤੇ 12 ਤੇ ਕਾਂਗਰਸ ਪਾਰਟੀ, 7 ਤੇ ਅਕਾਲੀ ਦਲ ਵੱਲੋਂ ਜਿਹੜੀ ਹੈ ਜਿੱਤ ਦਰਜ ਕੀਤੀ ਗਈ ਹੈ। ਤੇ ਇਸੇ ਤਰ੍ਹਾਂ ਆਜ਼ਾਦ ਆ ਜਿਹੜੇ ਉਹ ਆਜ਼ਾਦ ਉਮੀਦਵਾਰ ਵੀ ਜਿਹੜੇ ਆ ਮੋਗਾ ਮਲੇਰਕੋਟਲਾ ਵਿੱਚ ਜਿਹੜੇ ਆ ਉਹ 4 ਉਮੀਦਵਾਰ ਜਿੱਤੇ ਨੇ। ਤਾਂ ਮਲੇਰਕੋਟਲਾ ਵਿੱਚ 4 ਉਮੀਦਵਾਰ ਜਿੱਤੇ ਆ। ਮੋਗਾ ਦੀ ਗੱਲ ਕਰਦੇ ਆ ਤਾਂ ਮੋਗਾ ਜ਼ਿਲ੍ਹੇ ਵਿੱਚ 101 ਜ਼ੋਨ ਬਣਾਏ ਗਏ ਸੀ ਬਲਾਕ ਸੰਮਤੀ ਦੇ ਲਈ, ਜਿਨ੍ਹਾਂ ਵਿੱਚੋਂ 57 ਤੇ aam aadmi party ਵੱਲੋਂ ਜਿਹੜੀ ਆ ਜਿੱਤ ਦਰਜ ਕੀਤੀ ਗਈ, 17 ਤੇ ਕਾਂਗਰਸ ਪਾਰਟੀ ਵੱਲੋਂ, 19 ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤ ਦਰਜ ਕੀਤੀ ਗਈ। ਤਾਂ ਇਸੇ ਤਰ੍ਹਾਂ 2 ਆਜ਼ਾਦ ਉਮੀਦਵਾਰ ਇੱਥੇ ਜਿੱਤੇ ਨੇ। ਤੇ ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਇੱਥੇ 95 ਸੀਟਾਂ ਤੇ ਚੋਣ ਕਰਾਈ ਗਈ, 95 ਜ਼ੋਨ ਬਣਾਏ ਗਏ ਸੀ, ਜਿਨ੍ਹਾਂ ਵਿੱਚੋਂ 38 ਤੇ aam aadmi party ਜਿੱਤੀ ਹੈ ਤੇ 9 ਤੇ ਕਾਂਗਰਸ ਪਾਰਟੀ ਅਤੇ 48 ਸੀਟਾਂ ਜਿਹੜੀਆਂ ਉਹ ਇੱਥੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈਆਂ ਨੇ। ਤਾਂ ਕਾਫੀ ਚੰਗਾ ਪ੍ਰਦਰਸ਼ਨ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਦਿਖਾਇਆ ਗਿਆ। ਤਾਂ ਇਸੇ ਤਰ੍ਹਾਂ SVS ਨਗਰ ਦੀ ਗੱਲ ਕਰੀਏ ਤਾਂ 82 ਜ਼ੋਨ ਬਣਾਏ ਗਏ ਸੀ ਇੱਥੇ। ਤਾਂ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰ ਰਹੇ ਹਾਂ ਤਾਂ ਸ਼ਹੀਦ ਭਗਤ ਸਿੰਘ ਨਗਰ ਦੀ ਇੱਥੇ ਜਿਹੜੀ ਆ ਚੋਣਾਂ ਦੇ ਲਈ 82 ਜ਼ੋਨ ਬਣਾਏ ਗਏ ਸੀਗੇ, ਤਾਂ ਉੱਥੇ 82 ਵਿੱਚੋਂ 29 ਤੇ ਜਿਹੜੀ ਆ ਜਿੱਤ aam aadmi party ਵੱਲੋਂ ਦਰਜ ਕੀਤੀ ਗਈ ਤੇ ਕਾਂਗਰਸ ਪਾਰਟੀ ਨੇ 33 ਤੇ ਅਕਾਲੀ ਦਲ ਵੱਲੋਂ 9 ਤੇ 7 ਤੇ BSP ਨੇ ਜਿੱਤ ਦਰਜ ਕੀਤੀ ਹੈ ਤੇ 4 ਆਜ਼ਾਦ ਉਮੀਦਵਾਰ ਜਿੱਤੇ ਨੇ। ਪਟਿਆਲਾ ਦੀ ਗੱਲ ਕਰਦੇ ਹਾਂ ਤਾਂ ਪਟਿਆਲਾ ਵਿੱਚ 184 ਜ਼ੋਨ ਬਣਾਏ ਗਏ ਸੀ, ਤਾਂ 184 ਜ਼ੋਨਾਂ ਵਿੱਚੋਂ aam aadmi party ਦੇ ਹਿੱਸੇ ਜਿਹੜੇ ਆ 116 ਜ਼ੋਨ ਆਏ ਨੇ ਅਤੇ 35 ਨੇ ਜਿਹੜੇ ਉਹ ਕਾਂਗਰਸ ਪਾਰਟੀ ਦੇ ਹਿੱਸੇ ਜਿਹੜੇ ਆ ਜ਼ੋਨ ਆਏ ਨੇ। ਤੇ ਇਸੇ ਤਰ੍ਹਾਂ 24 ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਜ਼ੋਨ ਜਿਹੜੇ ਆ ਜਿੱਤ ਲਏ ਨੇ ਤੇ 2 ਜਿਹੜੇ ਆ ਉਹ BJP ਦੇ ਹਿੱਸੇ ਆਏ ਆ ਤੇ 7 ਜਿਹੜੇ ਆ ਉਹ ਕਾਂਗਰਸ ਪਾਰਟੀ ਦੇ ਹਿੱਸੇ ਆਏ ਨੇ।
ਜ਼ੋਨ ਜੋ ਬਣਾਏ ਗਏ ਸੀਗੇ। ਤੇ ਪਠਾਨਕੋਟ ਦੀ ਗੱਲ ਕਰਦੇ ਹਾਂ, ਪਠਾਨਕੋਟ ਵਿੱਚ 93 ਜਿਹੜੇ ਜ਼ੋਨ ਬਣਾਏ ਗਏ ਸੀ ਚੋਣ ਦੇ ਲਈ, ਤਾਂ 93 ਵਿੱਚੋਂ 51 ਤੇ aam aadmi party ਜਿੱਤੀ ਹੈ ਤੇ 17 ਤੇ ਕਾਂਗਰਸ ਪਾਰਟੀ ਨੇ ਜਿੱਤ ਦਰਜ ਕੀਤੀ ਹੈ। ਤੇ ਇੱਥੇ ਬੀਜੇਪੀ ਵੱਲੋਂ ਕਾਫੀ ਜਿਹੜਾ ਚੰਗਾ ਪ੍ਰਦਰਸ਼ਨ ਕੀਤਾ ਗਿਆ। ਇੱਥੇ ਬੀਜੇਪੀ ਨੇ 25 ਜਿਹੜੇ ਆ ਉਮੀਦਵਾਰ ਆਪਣੇ ਜਿਤਾ ਲਏ ਨੇ। ਪਠਾਨਕੋਟ ਦੀ ਗੱਲ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਤੇ ਰੂਪਨਗਰ ਦੀ ਗੱਲ ਕਰਦੇ ਹਾਂ, ਰੂਪਨਗਰ ਵਿੱਚ 93 ਜ਼ੋਨ ਬਣਾਏ ਗਏ ਸੀ ਬਲਾਕ ਸੰਮਤੀ ਦੇ ਲਈ, ਤਾਂ ਬਲਾਕ ਸੰਮਤੀ ਵਿੱਚੋਂ 93 ਸੀਟਾਂ ਤੇ ਜਿਹੜੀ ਆ ਉਹ ਚੋਣ ਹੋਈ ਸੀ, ਤਾਂ ਇਹਨਾਂ ਵਿੱਚੋਂ 37 ਤੇ aam aadmi party ਨੇ ਜਿੱਤ ਦਰਜ ਕੀਤੀ ਹੈ ਤੇ ਕਾਂਗਰਸ ਪਾਰਟੀ ਨੇ ਇੱਥੇ ਝਟਕਾ ਦਿੱਤਾ ਸੱਤਾਧਿਰ ਪਾਰਟੀ ਨੂੰ ਅਤੇ ਇੱਥੇ 50 ਸੀਟਾਂ ਤੇ ਕਾਂਗਰਸ ਪਾਰਟੀ ਨੇ ਜਿੱਤ ਦਰਜ ਕਰ ਲਈ ਹੈ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ 4 ਸੀਟਾਂ ਤੇ ਜਿੱਤ ਹੈ ਜਿਹੜੀ ਉਹ ਦਰਜ ਕਰਵਾਈ ਗਈ ਹੈ, ਬੀਜੇਪੀ ਵੱਲੋਂ 2 ਸੀਟਾਂ ਜਿੱਤੀਆਂ ਗਈਆਂ ਨੇ। ਇਸੇ ਤਰ੍ਹਾਂ ਜੇਕਰ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਵਿੱਚ 162 ਜ਼ੋਨ ਹੈ ਜਿਹੜੇ ਉਹ ਬਲਾਕ ਸੰਮਤੀ ਦੇ ਲਈ ਬਣਾਏ ਗਏ ਸੀ, ਤਾਂ 162 ਚੋਂ 112 ਸੀਟਾਂ ਜਿਹੜੀਆਂ ਜਾਂ 112 ਜ਼ੋਨ ਹੈ ਜਿਹੜੇ ਉਹ aam aadmi party ਨੇ ਜਿੱਤੇ ਨੇ ਤੇ 22 ਤੇ ਕਾਂਗਰਸ ਪਾਰਟੀ ਨੇ ਬਲਾਕ ਸੰਮਤੀ ਦੇ ਲਈ ਜਿੱਤੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ 11 ਸੀਟਾਂ ਜਿਹੜੀਆਂ ਉਹ ਬਲਾਕ ਸੰਮਤੀ ਦੀਆਂ ਇੱਥੇ ਜਿੱਤੀਆਂ ਨੇ ਤੇ ਆਜ਼ਾਦ ਉਮੀਦਵਾਰ ਇੱਥੇ 17 ਜਿੱਤੇ ਨੇ। ਤੇ ਇਸੇ ਤਰ੍ਹਾਂ ਜੇਕਰ ਤਰਨਤਾਰਨ ਦੀ ਗੱਲ ਕਰੀਏ ਤਾਂ ਤਰਨਤਾਰਨ ਵਿੱਚ 165 ਜ਼ੋਨ ਬਣਾਏ ਗਏ ਸੀਗੇ ਜਿਹੜੇ ਆ ਬਲਾਕ ਸੰਮਤੀ ਚੋਣਾਂ ਦੇ ਲਈ, ਜਿਨ੍ਹਾਂ ਵਿੱਚੋਂ 119 ਤੇ ਜਿੱਤ ਹੈ ਜਿਹੜੀ ਉਹ aam aadmi party ਵੱਲੋਂ ਦਰਜ ਕੀਤੀ ਗਈ ਹੈ, 26 ਤੇ ਕਾਂਗਰਸ ਪਾਰਟੀ ਵੱਲੋਂ ਅਤੇ 17 ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਬੀਜੇਪੀ ਨੇ ਇੱਕ ਸੀਟ ਜਿੱਤੀ ਹੈ ਤੇ ਆਜ਼ਾਦ 2 ਜਿੱਤੇ ਨੇ। ਤਾਂ ਇਹ ਟੋਟਲ ਜਿਹੜਾ ਰਿਜ਼ਲਟ ਹੈ ਉਹ ਸਾਹਮਣੇ ਆਇਆ, ਤਾਂ 2838 ਸੀਟਾਂ ਦਾ ਨਤੀਜਾ ਜਿਹੜਾ ਉਹ ਸਾਹਮਣੇ ਆ ਚੁੱਕਿਆ। 2838 ਜਿਹੜੀਆਂ ਸੀਟਾਂ ਤੇ ਜਿਹੜੇ ਆ, ਮਾਫ ਕਰਨਾ, 2838 ਸੀਟਾਂ ਤੇ ਜਿਹੜਾ ਚੋਣ ਕਰਵਾਈ ਗਈ ਸੀ, ਉਸੇ ਦੇ ਤਹਿਤ ਜਿਹੜਾ ਹੁਣ ਇਹ ਰਿਜ਼ਲਟ ਸਾਹਮਣੇ ਆਇਆ। ਤਾਂ ਇਸ ਵਿੱਚ ਹੁਣ ਪਿਕਚਰ ਹੈ ਜਿਹੜੀ ਹੁਣ ਤੱਕ ਦੀ ਜਿਹੜੀ ਸਾਫ਼ ਹੋ ਚੁੱਕੀ ਹੈ, ਉਹ ਬਿਲਕੁਲ ਰਿਜ਼ਲਟ ਆ ਸਾਹਮਣੇ ਆ ਚੁੱਕਿਆ। ਤਾਂ ਇਹ ਰਿਜ਼ਲਟ ਸੀਗਾ ਜੋ ਕੱਲ੍ਹ ਤੋਂ ਉਡੀਕਿਆ ਜਾ ਰਿਹਾ ਸੀਗਾ। ਤੁਸੀਂ ਕਿਵੇਂ ਦੇਖਦੇ ਹੋ ਇਸ ਰਿਜ਼ਲਟ ਨੂੰ, ਉਹ ਵੀ ਆਪਣਾ ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਸਾਂਝੀ ਕਰਿਓ।